ਪੰਜਾਬ ਵਿੱਚ ਆਏ ਹੜ੍ਹ ਨਾਲ ਵਹਾ ਕੇ ਲੈ ਗਿਆ ਕਈਆਂ ਦੀਆਂ ਆਸਾਂ ਤੇ ਉਮੀਦਾਂ। ਗਰੀਬ ਕਿਸਾਨ ਦੀ 2.5 ਏਕੜ ਜ਼ਮੀਨ ਨਾਲ ਵਹਾ ਕੇ ਲੈ ਗਿਆ ਸਤਲੁਜ ਦਰਿਆ। 2 ਮਹੀਨੇ ਦੇ ਕਰੀਬ ਗਰੀਬ ਕਿਸਾਨ ਨੇ ਰੱਖਿਆ ਸੀ ਆਪਣੀ ਧੀ ਦਾ ਵਿਆਹ। ਪੁੱਤਾਂ ਵਾਂਗੂ ਪਾਲੀ ਫਸਲ ਵੇਚ ਕੇ ਹੱਥ ਪੀਲੇ ਕਰਨੇ ਸਨ ਆਪਣੀ ਇਕਲੌਤੀ ਧੀ ਦੇ। ਫਸਲ ਦੇ ਨਾਲ-ਨਾਲ ਜ਼ਮੀਨ ਵੀ ਦਰਿਆ ਵਿੱਚ ਸਮਾਈ। ਪਰਿਵਾਰ ਨੇ ਸੱਜਣ ਦਾਨੀਆਂ ਤੋਂ ਲਗਾਈ ਮਦਦ ਦੀ ਗੁਹਾਰ। ਇਸ ਵਾਰ ਪੰਜਾਬ ਵਿੱਚ ਆਏ ਹੜ੍ਹ ਨੇ ਹਜ਼ਾਰਾਂ ਪਰਿਵਾਰਾਂ ਨੂੰ ਉਜਾੜ ਕੇ ਰੱਖ ਦਿੱਤਾ ਹੈ। ਉਹਨਾਂ ਵਿੱਚੋਂ ਇੱਕ ਹੈ ਪਰਿਵਾਰ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਝੁੱਗੇ ਛੀਨੇ ਵਾਲੇ ਦਾ ਰਹਿਣ ਵਾਲਾ ਬਿੱਟੂ ਸਿੰਘ, ਜਿਸ ਨੇ ਆਪਣੀ ਧੀ ਦਾ ਵਿਆਹ ਅਗਲੇ ਮਹੀਨੇ ਰੱਖਿਆ ਹੋਇਆ ਸੀ ਅਤੇ ਹੜ੍ਹ ਦੀ ਐਸੀ ਮਾਰ ਵੱਜੀ ਕਿ ਧੀ ਦੇ ਵਿਆਹ ਦੇ ਸਾਰੇ ਸੁਪਨੇ ਪਲ ਵਿੱਚ ਹੀ ਚਕਨਾਚੂਰ ਹੋ ਗਏ। ਬਿੱਟੂ ਸਿੰਘ ਨੇ ਆਪਣੀ ਧੀ ਕਿਰਨਦੀਪ ਕੌਰ ਦਾ ਮੰਗਣਾ ਇੱਕ ਮਹੀਨਾ ਪਹਿਲਾਂ ਪਿੰਡ ਅਲੀਕੇ ਦੇ ਰਹਿਣ ਵਾਲੇ ਪਰਿਵਾਰ ਨਾਲ ਕੀਤਾ ਸੀ। ਉਸ ਦੇ ਹੱਥ ਪੀਲੇ ਕਰਕੇ ਉਸ ਨੂੰ ਅਕਤੂਬਰ ਵਿੱਚ ਤੋਰਨਾ ਸੀ। ਹੜ੍ਹ ਦੇ ਪਾਣੀ ਨੇ ਬਿੱਟੂ ਦੀ ਜ਼ਮੀਨ ਨਿਗਲ ਲਈ ਅਤੇ ਪੁੱਤਾਂ ਵਾਂਗੂ ਪਾਲੀ ਫਸਲ ਖਤਮ ਕਰ ਦਿੱਤੀ। ਬਿੱਟੂ ਨੂੰ ਹੁਣ ਇਹ ਗਮ ਸਤਾ ਰਿਹਾ ਹੈ ਕਿ ਉਹ ਆਪਣੀ ਧੀ ਦਾ ਵਿਆਹ ਕਿਵੇਂ ਕਰੇਗਾ। ਜੋ ਪੈਸੇ ਉਸਨੇ ਆਪਣੀ ਫਸਲ ਵੇਚ ਕੇ ਕਮਾਉਣੇ ਸੀ, ਜਿਸ ਨਾਲ ਉਸਨੇ ਆਪਣੀ ਧੀ ਦਾ ਵਿਆਹ ਕਰਨਾ ਸੀ, ਉਹ ਸਭ ਕੁਝ ਦਰਿਆ ਪਾਣੀ ਦੇ ਨਾਲ ਰੋੜ੍ਹ ਕੇ ਲੈ ਗਿਆ। ਬਿੱਟੂ ਦਾ ਕਹਿਣਾ ਹੈ, ਜੋ ਦੁੱਖਾਂ ਦਾ ਪਹਾੜ ਉਸ 'ਤੇ ਡਿੱਗਿਆ ਹੈ, ਸ਼ਾਇਦ ਹੀ ਕਦੀ ਉਸ ਤੋਂ ਬਾਹਰ ਨਿਕਲ ਪਾਵੇਗਾ ਜਾਂ ਨਹੀਂ। ਉੱਥੇ ਹੀ ਬਿੱਟੂ ਦੀ ਧੀ ਕਿਰਨਦੀਪ ਕੌਰ ਇਹ ਸੋਚਾਂ ਵਿੱਚ ਡੁੱਬੀ ਹੈ ਕਿ ਅਗਲੇ ਮਹੀਨੇ ਉਸ ਦਾ ਵਿਆਹ ਉਸ ਦਾ ਪਿਤਾ ਕਿਵੇਂ ਕਰੇਗਾ। ਜੋ ਫਸਲ ਵੇਚ ਕੇ ਆੜ੍ਹਤੀਏ ਤੋਂ ਪੈਸੇ ਲਿਆ ਕੇ ਉਸ ਨੇ ਆਪਣੀ ਧੀ ਦੇ ਹੱਥ ਪੀਲੇ ਕਰਨੇ ਸਨ, ਉਹਨਾਂ ਦੀ ਜ਼ਮੀਨ ਸਤਲੁਜ ਦਰਿਆ ਵਿੱਚ ਰੁੜ੍ਹ ਗਈ ਹੈ। ਕੀ ਉਸ ਦਾ ਵਿਆਹ ਹੋ ਪਾਵੇਗਾ ਜਾਂ ਨਹੀਂ, ਇਹ ਸੋਚ ਕੇ ਉਸ ਦੀਆਂ ਅੱਖਾਂ ਭਰ ਆਉਂਦੀਆਂ ਨੇ। ਉੱਥੇ ਹੀ ਪਤੀ ਅਤੇ ਧੀ ਦੀ ਹਾਲਤ ਵੇਖ ਕੇ ਬਿੱਟੂ ਦੀ ਪਤਨੀ ਦਾ ਵੀ ਬੁਰਾ ਹਾਲ ਹੈ ਅਤੇ ਪੂਰਾ ਪਰਿਵਾਰ ਹੋਰ ਆਸਾਂ ਲਗਾ ਕੇ ਬੈਠਾ ਹੋਇਆ ਹੈ, ਕੋਈ ਆ ਕੇ ਉਹਨਾਂ ਦੀ ਬਾਂਹ ਫੜੇ, ਉਹ ਆਪਣੀ ਧੀ ਦੀ ਕੰਨਿਆਦਾਨ ਕਰ ਸਕਣ। ਤਾਂ ਜੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਜੋ ਪਰਿਵਾਰ ਦੀ ਮਦਦ ਹੋ ਸਕੇ ਅਤੇ ਪਰਿਵਾਰ ਦੀ ਧੀ ਦਾ ਵਿਆਹ ਕਰ ਸਕਣ।
ਕਿਰਨਦੀਪ।
ਹਾਂਜੀ।
ਕਿਰਨਦੀਪ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਛੀਨੇ ਵਾਲੇ ਝੁੱਗੇ ਤੋਂ।
ਤੇ ਤੁਹਾਡਾ ਵਿਆਹ ਕਦੋਂ ਦਾ ਸੀ ਕੁੜੀ?
10ਵੇਂ ਮਹੀਨੇ।
ਕੀ ਉਮੀਦਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਤੁਸੀਂ?
ਸੁਪਨੇ ਕਿਸ ਤਰ੍ਹਾਂ ਦੇ ਸੀ ਤੁਹਾਡੇ ਅੱਜ ਜਿਹੜਾ?
ਵਾਧੂ ਸੁਪਨੇ ਸੀ ਜੇ, ਸਾਰੇ ਬਸ ਪਾਣੀ ਨੇ ਰੋੜ੍ਹ ਲਏ।
ਹੈਂ?
ਵਾਧੂ ਸੁਪਨੇ ਸੀ ਜੇ, ਸਾਰੇ ਪਾਣੀ ਨੇ ਖਰਾਬ ਕਰ।
ਕਿਸ ਤਰ੍ਹਾਂ ਤੁਸੀਂ ਉਹ ਪਾਲੀ ਫਸਲ, ਕਿਸ ਤਰ੍ਹਾਂ ਪਾਲੀ?
ਫਸਲ ਅਸੀਂ ਮੇਰੇ ਡੈਡੀ ਨੇ ਇੰਨੇ ਪਿਆਰ ਨਾਲ ਪਾਲੀ ਸੀ ਜੀ, ਜਿਵੇਂ ਸਾਨੂੰ ਪਾਲਦਾ ਉਵੇਂ ਪਾਲੀ ਸੀ ਉਹਨੇ। ਇੰਨਾ ਦਾ ਧਿਆਨ ਰੱਖਿਆ ਸੀ, ਪਰ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਸਾਡੀ ਫਸਲ ਦੇ ਨਾਲ ਨਾਲ ਸਾਡੀ ਜ਼ਮੀਨ ਹੀ ਵਿੱਚ ਰੋੜ੍ਹ ਕੇ ਲੈ ਗਿਆ।
ਲੈ ਗਿਆ ਰੋੜ੍ਹ ਕੇ।
ਹਾਂਜੀ। ਜਿਹਦੇ ਨਾਲ ਸਾਡੀ ਰੋਟੀ ਚੱਲਦੀ ਸੀ, ਜਿਹਦੇ ਸਿਰ ਤੇ ਅਸੀਂ ਸੀ ਜੇ।
ਉਮੀਦ ਸੀ ਕਿ ਕੋਈ ਆਏਗਾ ਕੁਛ, ਹੈ ਨਾ?
ਹਾਂਜੀ, ਸਾਨੂੰ ਸੀ ਜੀ ਉਮੀਦ ਵੀ ਸਾਡੀ ਫਸਲ ਹੋਏਗੀ, ਫਿਰ ਮੇਰਾ ਵਿਆਹ ਵੀ ਹੋ ਜਾਏਗਾ, ਕੋਈ ਖਰਚਾ ਵੀ ਨਹੀਂ ਹੋਣਾ, ਕਰਜ਼ਾ ਵੀ ਨਹੀਂ ਚੜ੍ਹਨਾ, ਪਰ ਹੁਣ ਸਭ ਖਤਮ
ਹੋ ਸਕਦਾ ਵੀ ਕਰਜ਼ਾ ਲੈਣਾ ਪਵੇ ਜਾਂ ਕਿਸ ਤਰ੍ਹਾਂ, ਹੈ ਨਾ?
ਹਾਂਜੀ।
ਵਿਆਹ ਦੀਆਂ ਉਮੀਦਾਂ ਤੇ ਸਾਰਾ ਪਾਣੀ
ਹਾਂਜੀ, ਸਾਰਾ ਪਾਣੀ ਫੇਰਤਾ। ਇੰਨਾ ਮੇਰੇ ਡੈਡੀ ਨੇ ਪਿਆਰ ਨਾਲ ਫਸਲ ਨੂੰ ਬਸ ਸਾਂਭ ਕੇ ਰੱਖਿਆ ਸੀ, ਜ਼ਮੀਨ ਨੂੰ ਇੰਨੀ ਮਿਹਨਤ ਨਾਲ ਬਣਾਈ ਸੀ ਉਹਨਾਂ ਨੇ।
ਭਰਾ ਹੈਂਡੀਕੈਪ?
ਹਾਂਜੀ, ਭਰਾ ਮੇਰਾ ਹੈਂਡੀਕੈਪ ਹੈ ਜੀ।
ਉਹ ਕਰ ਨਹੀਂ ਸਕਦਾ ਹੈਲਪ? ਕੋਈ ਵੀ ਨਹੀਂ ਕਰਦਾ। ਤੁਸੀਂ ਕਰਾਉਂਦੇ ਸੀ ਹੈਲਪ?
ਹਾਂਜੀ।
ਤੁਸੀਂ ਕਰਾਉਂਦੇ ਸੀ ਨਾਲ?
ਹਾਂਜੀ, ਅਸੀਂ ਆਪ ਖੇਤ ਜਾਂਦੇ ਸੀ ਜੀ, ਮੇਰੀ ਮੰਮੀ ਸੀ, ਡੈਡੀ, ਅਸੀਂ ਤਿੰਨੋਂ ਹੀ।
ਪੂਰਾ ਪਰਿਵਾਰ ਹੀ ਪਾਲ ਰਿਹਾ ਸੀ ਫਸਲ?
ਹਾਂਜੀ। ਹਾਂਜੀ, ਹਾਂਜੀ।
ਹੁਣ ਕੋਈ ਉਮੀਦ ਨਹੀਂ ਰਹੀ?
ਨਹੀਂ, ਹੁਣ ਨਹੀਂ ਕੋਈ ਉਮੀਦ ਰਹੀ।
ਵੀ ਦੁਬਾਰਾ ਜ਼ਮੀਨਾਂ ਬਣ ਸਕਣ, ਨਹੀਂ ਉਮੀਦ ਰਹੀ?
ਨਹੀਂ, ਦਰਿਆ ਨੇ ਵਿੱਚੇ ਲੈ ਲਈ ਆਪਦੇ ਹੀ। ਪਾਣੀ ਨੇ ਸਾਰੀ ਰੋੜ੍ਹ ਤੀ, ਸਾਡੀ ਸਾਰੀ ਜ਼ਮੀਨ ਡਿੱਗ ਪਈ। ਸਾਡੇ 2 ਕਿੱਲੇ ਜ਼ਮੀਨ ਸੀ ਜੀ, ਜਿਹਦੇ ਤੋਂ ਸਾਡੀ ਰੋਟੀ ਚੱਲਦੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਜੀ।
ਰੋਟੀ ਤੋਂ ਵੀ ਆਵਾਜ਼ਾਰ ਹੋ ਗਏ, ਕਿਸ ਤਰ੍ਹਾਂ?
ਹੁਣ ਸਾਨੂੰ ਕੋਈ ਉਮੀਦ ਨਹੀਂ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿੱਥੇ ਜਾਵਾਂਗੇ।
ਕੋਈ ਹੋਰ ਕੰਮ ਕਾਰ ਵੀ ਨਹੀਂ?
ਨਹੀਂ ਜੀ, ਹੋਰ ਕੀ। ਬਸ ਜ਼ਮੀਨ ਸੀ ਜੀ, ਜਿਹਦੇ ਸਿਰ ਤੇ ਅਸੀਂ ਵੀ ਸੀ।
ਜਿੱਥੋਂ ਆਉਣਾ ਸੀ ਕੁਛ।
ਹਾਂਜੀ। ਵੀ ਫਸਲ ਆਏਗੀ ਤੇ ਅਸੀਂ ਕੁਛ ਹੋ ਜਾਏ ਸਾਡਾ ਖਾਣ ਪੀਣ ਦਾ ਸੀ ਤਾਂ ਜੋ ਵੀ ਹੈ।
ਮੇਰਾ ਨਾਮ ਮਾਣੋ ਬਾਈ।
ਹਾਂਜੀ?
ਮਾਣੋ ਬਾਈ।
ਮਾਣੋ ਬਾਈ, ਕਿੱਥੇ ਰਹਿੰਦੇ ਹੋ ਤੁਸੀਂ?
ਛੀਨੇ ਵਾਲੇ ਝੁੱਗੇ।
ਛੀਨੇ ਵਾਲੇ ਝੁੱਗੇ।
ਹਾਂਜੀ।
ਜਿਹੜੀ ਫਸਲਾਂ ਨੇ ਤੁਹਾਡੀਆਂ ਕਿਸ ਤਰ੍ਹਾਂ ਜਿਹੜੀਆਂ, ਹੈ ਨਾ, ਹੜ੍ਹ ਨੇ ਜਿਹੜੀਆਂ ਆਪਣੇ ਚਪੇਟ ਵਿੱਚ ਲੈ ਲਈਆਂ?
ਹਾਂਜੀ, ਹੜ੍ਹ ਦੇ ਪਾਣੀ ਆਣ ਕਰ ਫਸਲਾਂ ਵੀ ਰੁੜ੍ਹ ਗਈਆਂ ਤੇ ਪੈਲੀ ਵੀ ਦਰਿਆ ਦੇ ਲੁੜ੍ਹ ਗਈ ਏ।
ਚਪੇਟ ਚ ਲੈ ਕਿੰਨੀ ਪੈਲੀ ਸੀ ਜਿਹੜੀ ਚਪੇਟ?
ਹਾਂ, ਚਪੇਟ 2 ਕਿੱਲੇ ਸੀ।
ਉਹ ਵੀ ਦਰਿਆ ਨੇ ਖਿੱਚ ਲਈ?
ਹਾਂ, ਉਹ ਵੀ ਦਰਿਆ ਨੇ ਖਿੱਚ ਲਈ।
ਕੀ ਉਮੀਦਾਂ ਸੀ ਤੁਸੀਂ ਬਣਾ ਲਾ ਕੇ ਬੈਠੇ ਸੀਗੇ?
ਅਸੀਂ ਮਿਹਨਤ ਲਾ ਕੇ ਬੈਠੇ ਸੀ ਵੀ ਫਸਲਾਂ ਹੋਣਗੀਆਂ।
ਹਾਂ।
ਤੇ ਫਸਲਾਂ ਦੇ ਆੜ੍ਹਤੀ ਤੋਂ ਲੈ ਕੇ ਲੜਕੀ ਦਾ ਵਿਆਹ ਰੱਖਿਆ ਸੀ 10ਵੇਂ ਮਹੀਨੇ ਦਾ।
ਹਾਂਜੀ।
ਤੇ ਉਹ ਨਹੀਂ ਸਾਡੇ ਸੁਪਨੇ ਪੂਰੇ ਹੋਏ। ਉਹ ਸਾਡੇ ਸੁਪਨੇ ਡੁੱਬ ਚੁੱਕੇ ਨੇ। ਹੁਣ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ। ਤੇ ਅਸੀਂ ਮੁੰਡਾ ਹੈਂਡੀਕੈਪ ਹੈ, ਉਹਨੂੰ ਪਾਲਣ ਪੋਸ਼ਣ ਬੜਾ ਔਖਾ ਸਾਨੂੰ। ਤੇ ਹੁਣ ਵਿਆਹ ਵੀ ਸਾਨੂੰ ਨਹੀਂ ਦਿਸਦਾ ਵੀ ਅਸੀਂ ਹੁਣ ਕਿਵੇਂ ਕਰੀਏ। ਤੇ ਕੋਈ ਦਾਨੀ ਵੀਰ ਕੋਈ ਮਦਦ ਕੀਤੀ ਜਾਵੇ ਸਾਡੀ।
ਧੀ ਦਾ ਵਿਆਹ ਹੋ ਸਕੇ।
ਹਾਂਜੀ।
ਹੁਣ ਕਿਸ ਤਰ੍ਹਾਂ ਸਾਰੀ ਉਮੀਦਾਂ ਤੇ ਪਾਣੀ ਫਿਰ ਗਿਆ?
ਹਾਂਜੀ, ਸਾਰੇ ਸਾਡੀ ਉਮੀਦਾਂ ਤੇ ਸਾਰੇ ਪਾਣੀ ਫਿਰ ਗਏ, ਕੁਛ ਨਹੀਂ ਸਾਡੇ ਕੋਲ ਰਹਿ ਗਿਆ, ਬਸ ਇਕੱਲਾ ਘਰ ਹੀ ਹੈਗਾ ਸਾਡੇ ਕੋਲ।
ਰਹਿ ਗਿਆ।
ਹਾਂਜੀ।
ਰੋਟੀ ਤੋਂ ਵੀ ਮੁਹਤਾਜ ਹੋ ਗਏ?
ਹਾਂ, ਰੋਟੀ ਤੋਂ ਵੀ ਮੁਹਤਾਜ ਹੈਗੇ ਆਂ। ਇੱਕ ਸੀ ਸਾਡਾ ਕਰਨ ਵਾਲਾ, ਇਹਨਾਂ ਦਾ ਪਿਤਾ ਜੀ, ਉਹ ਵੀ ਹੁਣ ਪਰੇਸ਼ਾਨ ਹੈਗਾ।
ਦਿਮਾਗ ਤੇ ਡਿਪਰੈਸ਼ਨ ਹੈ, ਡਿਪਰੈਸ਼ਨ ਚ ਕਿਸ ਤਰ੍ਹਾਂ ਦੀ ਟੈਨਸ਼ਨ ਚ?
ਹਾਂਜੀ। ਇਹੋ ਹੀ ਵੀ ਸਾਰੇ ਫਸਲ ਵੀ ਰੁੜ੍ਹ ਗਈ, ਪੈਲੀ ਵੀ ਰੁੜ੍ਹ ਗਈ, ਵੀ ਹੁਣ ਕੀ ਕਰਾਂਗੇ, ਕੀ ਖਾਵਾਂਗੇ।
ਕਿਸ ਤਰ੍ਹਾਂ ਪੁੱਤਾਂ ਵਾਂਗੂ ਪਾਲਦੇ ਸੀ ਫਸਲ ਤੁਸੀਂ?
ਬੜੇ ਬੱਚਿਆਂ ਵਾਂਗੂ ਪਾਲਦੇ ਸੀ। ਤੇ ਕਦੋਂ ਆਉਣ ਦੀ ਉਮੀਦ ਸੀ, ਉਦੋਂ ਹੜ੍ਹਾਂ ਦੀ ਚਪੇਟ ਚ ਆ ਗਏ। ਤੇ ਹੁਣ ਸਾਨੂੰ ਕੁਛ ਨਹੀਂ ਦਿਸਦਾ, ਨਾ ਸਾਨੂੰ ਪੈਲੀ ਦੀ ਉਮੀਦ ਹੈ, ਨਾ ਸਾਨੂੰ ਫਸਲ ਦੀ ਉਮੀਦ ਹੈ। ਤੇ ਇਹੋ ਉਮੀਦ ਹੈਗੀ ਸਾਨੂੰ ਵੀ ਸਾਡੇ ਦਾਨੀ ਵੀਰ ਨੇ ਕਿਹੜੇ, ਉਹ ਸਾਡੀ ਮਦਦ ਕੀਤੀ ਜਾਵੇ, ਲੜਕੀ ਦਾ ਵਿਆਹ ਵੀ ਹੋ ਜਾਵੇ ਤੇ ਬੱਚਾ ਸਾਡੇ ਕੋਲ ਹੈਂਡੀਕੈਪ, ਇਹ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਠੀਕ।
ਹਾਂਜੀ।
ਕਿੱਥੋਂ ਦੇ ਰਹਿਣ?
ਬਿੱਟੂ ਸਿੰਘ ਨਾਮ ਮੇਰਾ।
ਹਾਂਜੀ।
ਪਿੰਡ ਛੀਨੇ ਵਾਲੇ ਝੁੱਗੇ ਫਿਰੋਜ਼ਪੁਰ ਤੋਂ। ਸਾਡੀ ਫਸਲ ਤਾਂ ਖਰਾਬ ਹੋਈ ਹੋਈ, ਨਾਲ ਜ਼ਮੀਨ ਵੀ ਰੁੜ੍ਹ ਗਈ। ਜੋ ਉਮੀਦਾਂ ਸਭ ਖਤਮ ਹੋ ਗਈ।
ਧੀ ਦਾ ਵਿਆਹ ਵੀ ਰੱਖਿਆ?
ਹਾਂਜੀ।
ਕਦੋਂ ਦਾ ਵਿਆਹ ਸੀ ਤੇ ਕੀ ਸੁਪਨੇ ਸੀ ਤੁਹਾਡੇ?
10ਵੇਂ ਮਹੀਨੇ ਦੇ ਰੱਖਿਆ ਸੀ ਵਿਆਹ, ਪਰ ਨਹੀਂ ਹੁਣ ਹੋਣਾ।
ਕੀ ਸੁਪਨੇ ਸੀ ਤੁਹਾਡੇ? ਕਿਸ ਤਰ੍ਹਾਂ ਦੇ ਸੁਪਨੇ ਸੀ? ਵਿਆਹ ਕਰਾਂਗੇ, ਕੀ ਆੜ੍ਹਤੀਏ ਤੋਂ ਫੜ ਕੇ ਕਰਾਂਗੇ, ਕਿਸ ਤਰ੍ਹਾਂ ਕਰਾਂਗੇ?
ਹਾਂਜੀ, ਕੋਈ ਆੜ੍ਹਤੀਏ ਕਰਜ਼ਾ ਲੈ ਕੇ ਵਿਆਹ ਕਰਾਂਗੇ, ਹਾਂ, ਫਸਲ ਦੇ ਦਿਆਂਗੇ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਕੀ ਦਰਿਆ ਤੁਹਾਡੀ ਜ਼ਮੀਨ ਸਾਰੀ ਲੈ ਗਿਆ?
ਸਾਰੀ, ਸਾਰੀ ਲੈ ਗਿਆ।
ਸਾਰੀ ਰੁੜ੍ਹ ਗਈ?
ਸਭ ਖਤਮ ਹੋ ਗਿਆ।
ਨਹੀਂ ਹੁਣ ਰਿਹਾ ਕੋਈ?
ਨਹੀਂ ਜੀ।
ਆਸਰਾ, ਕੋਈ ਸਹਾਰਾ ਕਿਸੇ?
ਕੁਛ ਨਹੀਂ। ਸਰਕਾਰਾਂ ਅੱਗੇ ਇਹੋ ਬੇਨਤੀ ਹੈ ਵੀ ਕੁਛ ਸਾਡੀ ਮਦਦ ਕੀਤੀ ਜਾਵੇ। ਹਾਂ। ਹਾਂਜੀ।
ਧੀ ਦਾ ਵਿਆਹ ਵੀ ਹੋ ਸਕੇ।
ਹਾਂਜੀ। ਠੀਕ। ਬਹੁਤ ਮੁਸ਼ਕਲ ਚ ਹਾਂ ਅਸੀਂ।
ਕਿਸ ਤਰ੍ਹਾਂ ਪਾਲੀ ਸੀ ਫਸਲ ਜਿਹੜੀ?
ਬਹੁਤ ਹੀ ਵਧੀਆ ਚੰਗੀ ਪਾਲੀ ਸੀ ਫਸਲ ਪੁੱਤਾਂ ਵਾਂਗੂ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਬੜੀ ਮਿਹਨਤ ਕੀਤੀ।
ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਫਸਲ ਖਰਾਬ ਹੋ ਗਈ, ਬਾਕੀ ਜ਼ਮੀਨ ਵੀ ਰੁੜ੍ਹ ਗਈ।
ਜ਼ਮੀਨ ਵੀ ਖਤਮ ਹੋ ਗਈ।
ਹਾਂਜੀ।
ਠੀਕ।
ਹੁਣ ਕੀ ਕਰਾਂਗੇ ਅਸੀਂ ਤੇ ਕੀ ਖਾਵਾਂਗੇ? ਇਹੋ ਸਾਡੀ ਉਮੀਦ ਸੀ, ਆਸਰਾ ਸੀ ਜ਼ਮੀਨ ਦਾ, ਪਰ ਨਹੀਂ, ਉਹ ਵੀ ਖਤਮ ਹੋ ਗਈ।
ਮੁੰਡਾ ਵੀ ਹੈਂਡੀਕੈਪ?
ਬਸ ਜੀ।
ਬੱਚਾ ਤੁਹਾਡਾ ਹੈਂਡੀਕੈਪ?
ਹੈਂਡੀਕੈਪ ਬੱਚਾ, ਕੀ ਕੀਤਾ ਜਾ ਸਕਦਾ? ਉਹ ਮਾਲਕ ਦੀ ਮਿਹਰ।
ਹਾਂ ਹਾਂ।
ਉਹ ਹੀ ਕਰੇਗਾ ਜੋ ਕਰੇਗਾ। ਸਰਕਾਰਾਂ ਤਾਂ ਸਾਡੇ ਤੋਂ ਦੂਰ ਪਹੁੰਚ ਗਈਆਂ। ਹਾਂਜੀ।
ਹੁਣ ਮੰਗ ਹੈ ਕੋਈ ਧੀ ਦੀ ਹੈਲਪ ਕੀਤੀ ਜਾਵੇ।
ਕੋਈ ਵੀਰ, ਦਾਨੀ ਵੀਰ, ਕੋਈ ਸਰਕਾਰਾਂ ਨੇ ਤਾਂ ਕੀ ਹੈਲਪ ਕਰਨੀ, ਕੋਈ ਦਾਨੀ ਵੀਰ ਕਰ ਸਕਦਾ ਸਾਡੀ ਹੈਲਪ।
ਹੈਲਪ ਕੀਤੀ ਜਾਵੇ ਧੀ।
ਹਾਂਜੀ।